ਇਸ ਵੇਲੇ ਅਹਿਮ ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਖਬਰ ਜੁੜੀ ਹੋਈ ਹੈ ਸੀਐਮ ਭਗਵੰਤ ਮਾਨ ਦੇ ਨਾਲ, ਕਿਉਂਕਿ ਸੀਐਮ ਮਾਨ ਨੂੰ ਵਿਦੇਸ਼ ਜਾਣ ਦੀ ਪਰਮਿਸ਼ਨ ਨਹੀਂ ਮਿਲੀ ਹੈ। ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ ਯੂਕੇ ਜਾਣ ਦੇ ਲਈ ਉਹਨਾਂ ਨੂੰ ਕਲੀਅਰੈਂਸ ਨਹੀਂ ਦਿੱਤੀ। ਇਸ ਵੇਲੇ ਅਹਿਮ ਤੇ ਵੱਡੀ ਖਬਰ, ਕਿਉਂਕਿ ਸੀਐਮ ਭਗਵੰਤ ਮਾਨ ਯੂਕੇ ਜਾਣਾ ਚਾਹੁੰਦੇ ਸੀ, ਪਰ ਉੱਥੇ ਜਾਣ ਦੀ ਕਲੀਅਰੈਂਸ ਸੀਐਮ ਭਗਵੰਤ ਮਾਨ ਨੂੰ ਨਹੀਂ ਮਿਲੀ ਹੈ। ਹਾਲ ਫਿਲਹਾਲ ਚ ਅਸੀਂ ਜੇ ਵਿਦੇਸ਼ ਦੇ ਦੌਰੇ ਦਾ ਜ਼ਿਕਰ ਕਰੀਏ ਤੇ ਸੀਐਮ ਭਗਵੰਤ ਮਾਨ ਤਕਰੀਬਨ ਦੋ ਮਹੀਨੇ ਪਹਿਲਾਂ ਜਾਪਾਨ ਵੀ ਗਏ ਸੀ ਤੇ ਉੱਥੇ ਇਨਵੈਸਟਰਸ ਦੇ ਨਾਲ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ ਸੀ। ਤਕਰੀਬਨ ਦਸ ਦਿਨਾਂ ਦਾ ਉਹਨਾਂ ਇਹਦਾ ਪੂਰਾ ਇਹ ਦੌਰਾ ਸੀ, ਪਰ ਹੁਣ ਯੂਕੇ ਜਾਣਾ ਚਾਹੁੰਦੇ ਸਨ ਸੀਐਮ ਭਗਵੰਤ ਮਾਨ, ਪਰ ਉਹਨਾਂ ਨੂੰ ਕਲੀਅਰੈਂਸ ਨਹੀਂ ਦਿੱਤੀ ਗਈ ਹੈ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਵੱਲੋਂ। ਤੇ ਇਸ ਤੋਂ ਪਹਿਲਾਂ ਸਾਲ ਦੋ ਹਜ਼ਾਰ ਚੌਵੀ ਚ ਉਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ ਸੀ। ਹਾਲਾਂਕਿ ਦੋ ਹਜ਼ਾਰ ਪੱਚੀ ਚ ਜਾਪਾਨ ਉਹ ਜ਼ਰੂਰ ਗਏ ਸੀ ਤੇ ਉੱਥੇ ਨਿਵੇਸ਼ਕਾਂ ਦੇ ਨਾਲ ਗੱਲਬਾਤ ਕੀਤੀ ਗਈ ਸੀ, ਨਿਵੇਸ਼ਕਾਂ ਨੂੰ ਸੱਦਾ ਪੰਜਾਬ ਆਉਣ ਦਾ ਦਿੱਤਾ ਗਿਆ ਸੀ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਹੋਰ ਜਾਣਕਾਰੀ ਦੇ ਨਾਲ ਮੌਜੂਦ ਨੇ। ਵਿਨੇਸ਼, ਪਰਮਿਸ਼ਨ ਕਿਉਂ ਨਹੀਂ ਦਿੱਤੀ ਗਈ, ਵਜ੍ਹਾ ਕੀ ਦੱਸੀ ਗਈ?
ਸਰਬ, ਹਜੇ ਇਸ ਦਾ ਸਪਸ਼ਟ ਰੀਜ਼ਨ ਨਹੀਂ ਸਾਹਮਣੇ ਆ ਸਕਿਆ ਕਿ MEA ਵੱਲੋਂ ਪਰਮਿਸ਼ਨ ਕਿਉਂ ਡਿਨਾਈ ਹੋਈ।
ਹੂੰ
ਹਾਂ, ਇਹ ਚੀਜ਼ ਦੀ ਪੁਸ਼ਟੀ ਹੋ ਚੁੱਕੀ ਹੈ ਕਿ ਮੁੱਖ ਮੰਤਰੀ ਪੰਜਾਬ ਇੱਕ ਕੈਬਨਿਟ ਕੋਲੀਗ ਦੇ ਨਾਲ ਤੇ ਚੀਫ ਸੈਕਟਰੀ ਤੇ ਬਾਕੀ ਹੋਰ ਲੋਕਾਂ ਦੇ ਇੱਕ ਡੈਲੀਗੇਸ਼ਨ ਦੇ ਨਾਲ ਯੂਕੇ ਤੇ ਇਜ਼ਰਾਈਲ ਦਾ ਦੌਰਾ ਕਰਨਾ ਚਾਹ ਰਹੇ ਸੀਗੇ, ਕਿਉਂਕਿ ਮਾਰਚ ਦੇ ਵਿੱਚ ਇਨਵੈਸਟਮੈਂਟ ਸਮਿਟ ਹੋਣੀ ਹੈ, ਉਸ ਦੇ ਮੱਦੇਨਜ਼ਰ ਇਨਵੈਸਟਮੈਂਟ ਲਈ ਉਹ ਵਿਦੇਸ਼ ਦੌਰੇ ਤੇ ਜਾਣਾ ਚਾਹ ਰਹੇ ਸੀਗੇ ਤੇ ਉਸ ਦੇ ਲਈ ਉਸ ਦੀਆਂ ਹਜੇ ਤਰੀਕਾਂ ਵੀ ਫਾਈਨਲ ਨਹੀਂ ਹੋਈਆਂ ਸੀ।
ਹੂੰ
ਜਸਟ MEA ਤੋਂ ਇੱਕ ਜਿਹੜਾ ਪ੍ਰੋਸੈਸ ਹੁੰਦਾ ਹੈ ਕਿ ਜੇ ਕੋਈ ਕਿਸੇ ਸੂਬੇ ਦਾ ਮੁੱਖ ਮੰਤਰੀ ਜਾਂ ਕੋਈ ਕੈਬਨਿਟ ਮੰਤਰੀ ਜਾਣਾ ਚਾਹਵੇ ਤੇ MEA ਤੋਂ ਪਰਮਿਸ਼ਨ ਲੈਣੀ ਪੈਂਦੀ ਹੈ, ਤਾਂ MEA ਨੂੰ ਉਹ ਫਾਈਲ ਭੇਜੀ ਗਈ ਸੀ ਪਰਮਿਸ਼ਨ ਲਈ ਤੇ ਜਿਹੜੇ ਸਾਡੇ ਸੋਰਸਸ ਜਾਣਕਾਰੀ ਦੇ ਰਹੇ ਆ, MEA ਨੇ ਉਸ ਫਾਈਲ ਨੂੰ ਡਿਨਾਈ ਕਰਤਾ, ਉਸ ਪਰਮਿਸ਼ਨ ਨੂੰ ਡਿਨਾਈ ਕਰਤਾ।
ਹੂੰ
ਤੇ ਸਰਬ, ਇਹ ਫਸਟ ਟਾਈਮ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਪੈਰਿਸ ਵਿੱਚ ਜਾਣਾ ਚਾਹੁੰਦੇ ਸੀਗੇ ਹਾਕੀ ਟੀਮ ਨੂੰ ਚੇਅਰ ਅਪ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਦੋਂ ਵੀ ਉਹਨਾਂ ਨੂੰ ਪਰਮਿਸ਼ਨ ਡਿਨਾਈ ਹੋਈ ਸੀਗੀ।
ਹੂੰ
ਇਸ ਸੰਬੰਧੀ ਹਾਲਾਂਕਿ ਅਸੀਂ ਵੀ MEA ਦੇ ਨਾਲ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਸਪੈਸੀਫਿਕ ਰੀਜ਼ਨ ਰਿਹਾ, ਕਿਉਂ ਡਿਨਾਈ ਕੀਤੀ ਗਈ ਪਰਮਿਸ਼ਨ। ਇਸ ਸੰਬੰਧੀ ਹਾਲਾਂਕਿ MEA ਵੱਲੋਂ ਹਜੇ ਕੋਈ ਅਧਿਕਾਰਿਕ ਤੌਰ ਤੇ ਰਿਸਪੌਂਸ ਨਹੀਂ ਆਇਆ, ਪਰ ਇਹ ਖਬਰ ਇਹ ਖਬਰ ਕਨਫਰਮ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦੇ ਕੈਬਨਿਟ ਕੋਲੀਗ ਨੂੰ, ਚੀਫ ਸੈਕਟਰੀ ਨੂੰ ਬਾਹਰ ਜਾਣ ਦੀ ਜਿਹੜੀ ਪਰਮਿਸ਼ਨ ਮੰਗੀ ਗਈ ਸੀ, ਉਹ ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਵੱਲੋਂ ਫਿਲਹਾਲ ਇਨਕਾਰ ਕਰ ਦਿੱਤਾ ਗਿਆ ਹੈ।
ਹੂੰ ਹੂੰ ਵਿਨੇਸ਼, ਸੀਐਮਓ ਆਫਿਸ ਦਾ ਕੋਈ ਬਿਆਨ ਇਸ ਦੇ ਬਾਬਤ?
ਜੀ ਸਰ। ਨਹੀਂ, ਸੀਐਮਓ ਆਫਿਸ ਨੇ ਇਸ ਚੀਜ਼ ਦੀ ਪੁਸ਼ਟੀ ਕਰਤੀ ਹੈ, ਪਰ ਹਜੇ ਹੁਣ ਤੋਂ ਕੁਝ ਦੇਰ ਬਾਅਦ ਉਹ ਕਹਿ ਰਹੇ ਕਿ ਇਸ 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 ਬਾਬਤ ਸੀਐਮਓ ਇਸ ਤੇ ਸੀਐਮਓ ਜਾਂ ਆਮ ਆਦਮੀ ਪਾਰਟੀ ਦਾ ਕੋਈ ਵੀ ਰਿਪਰੈਜ਼ੈਂਟੇਟਿਵ ਇਸ ਤੇ ਆਪਦਾ ਰਿਐਕਸ਼ਨ ਦੇਗਾ।
ਹੂੰ ਹੂੰ ਵਿਨੇਸ਼, ਪਿਛਲੇ ਸਾਲ ਜੇ ਅਸੀਂ ਜ਼ਿਕਰ ਕਰੀਏ ਤੇ ਇਨਵੈਸਟਮੈਂਟ ਸਮਿਟ ਹੋਣਾ ਸੀ, ਹਾਲਾਂਕਿ ਜਾਪਾਨ ਗਏ ਸੀ ਸੀਐਮ ਭਗਵੰਤ ਮਾਨ ਆਪਣੇ ਪੂਰੇ ਅਧਿਕਾਰੀਆਂ ਦੇ ਨਾਲ ਤੇ ਉੱਥੇ ਉਹਨਾਂ ਨੂੰ ਜਾਣ ਦੀ ਪਰਮਿਸ਼ਨ ਜ਼ਰੂਰ ਮਿਲ ਗਈ ਸੀ, ਦਸ ਦਿਨਾਂ ਦਾ ਉਹਨਾਂ ਦਾ ਦੌਰਾ ਸੀ।
ਜੀ ਸਰ।
ਪਰ ਹੁਣ ਤੁਸੀਂ ਕਹਿ ਰਹੇ ਹੋ ਕਿ ਇਨਵੈਸਟਮੈਂਟ ਸਮਿਟ ਹੈ ਪੰਜਾਬ 'ਚ ਮਾਰਚ ਦੇ ਮਹੀਨੇ 'ਚ ਤੇ ਯੂਕੇ ਤੇ ਇਜ਼ਰਾਈਲ ਜਾਣਾ ਚਾਹੁੰਦੇ ਸੀ ਤੇ ਉੱਥੇ ਇਨਵੈਸਟਰਸ ਨਾਲ ਮਿਲ ਕੇ ਸੱਦਾ ਦੇਣਾ ਚਾਹੁੰਦੇ ਸੀ।
ਦੇਖੋ ਸਰ, ਇਹ ਜੇ ਆਪਾਂ ਭਾਰਤ ਦੇ ਵੱਖ-ਵੱਖ ਸੂਬਿਆਂ ਦੀ ਗੱਲ ਕਰੀਏ ਤਾਂ ਲਗਭਗ ਹਰੇਕ ਮੇਜਰ ਸਟੇਟ ਵਿੱਚ ਇੱਕ ਇਨਵੈਸਟਮੈਂਟ ਸਮਿਟ ਹੁੰਦੀ ਹੈ।
ਹੂੰ ਹੂੰ
ਕੋਈ ਕਿਸੇ ਵੀ ਸਟੇਟ ਦਾ ਲਗਾ ਲਓ, ਭਾਵੇਂ ਯੂਪੀ ਲਗਾ ਲਓ, ਗੁਜਰਾਤ ਲਗਾ ਲਓ, ਈਵਨ ਦਿੱਲੀ ਵੀ ਕਰਦਾ, ਹਰਿਆਣਾ ਵਿੱਚ ਵੀ ਹੁੰਦੀ ਹੈ, ਸਾਰੇ ਸੂਬਿਆਂ ਵਿੱਚ ਹੁੰਦੀ ਹੈ। ਤੇ ਉੱਥੋਂ ਦੇ ਜਿਹੜੇ ਭਾਵੇਂ ਇੰਡਸਟਰੀ ਮਿਨਿਸਟਰ ਹੋਣ, ਭਾਵੇਂ ਮੁੱਖ ਮੰਤਰੀ ਹੋਣ, ਉਹ ਬਾਹਰ ਜਾ ਕੇ ਵਿਦੇਸ਼ਾਂ ਵਿੱਚ ਜਿਹੜੇ ਕੁਝ ਆਪਣੇ ਭਾਰਤੀ ਮੂਲ ਦੇ ਲੋਕ ਰਹਿੰਦੇ ਆ ਉਹਨਾਂ ਨੂੰ, ਤੇ ਕੁਝ ਜਿਹੜੇ ਵੱਡੀ ਕੰਪਨੀਆਂ ਵਿਦੇਸ਼ਾਂ ਤੋਂ ਚੱਲਦੀਆਂ ਉਹਨਾਂ ਨੂੰ ਜਾ ਕੇ ਇਨਵਾਈਟ ਕਰਦੇ ਆ, ਦੱਸਦੇ ਆ ਵੀ ਸਾਡੇ ਸੂਬੇ ਵਿੱਚ ਬਹੁਤ ਅੱਛਾ ਮਾਹੌਲ ਹੈ, ਇੱਥੇ ਅਸੀਂ ਫਲਾਣੀਆਂ ਫਲਾਣੀਆਂ ਐਡਵਾਂਟੇਜਿਸ ਦੇ ਰਹੇ ਹਾਂ ਤੇ ਇਸ ਕਰਕੇ ਇੱਥੇ ਆ ਕੇ ਤੁਸੀਂ ਇਨਵੈਸਟਮੈਂਟ ਕਰ ਸਕਦੇ ਹੋ, ਜਿਸ ਨਾਲ ਸਾਡੇ ਲੋਕਲ ਲੋਕਾਂ ਨੂੰ ਵੀ ਰੋਜ਼ਗਾਰ ਮਿਲੂਗਾ ਤੇ ਜਿਹੜੀ ਕੰਪਨੀਜ਼ ਹੁੰਦੀਆਂ ਕੰਪਨੀਜ਼ ਨੂੰ ਵੀ ਇੱਕ ਚੰਗੀ ਐਡਵਾਂਟੇਜ ਹੋਊਗੀ, ਕਿਉਂਕਿ ਇੰਡੀਆ ਵਰਗੀ ਕੰਟਰੀ ਵਿੱਚ ਅੱਛੀ ਖਾਸੀ ਪਾਪੂਲੇਸ਼ਨ ਹੈ ਤੇ ਇੱਥੇ ਕੰਜ਼ੰਪਸ਼ਨ ਬਹੁਤ ਜ਼ਿਆਦਾ ਹੈ, ਕੋਈ ਵੀ ਪ੍ਰੋਡਕਟ ਹੋਵੇ।
ਹੂੰ ਹੂੰ
ਤਾਂ ਕਰਕੇ ਇਹ ਇੱਕ ਹਰ ਸੂਬੇ ਦੇ ਮੁੱਖ ਮੰਤਰੀ ਜਾਂ ਜਿਹੜੇ ਉਹਨਾਂ ਦੇ ਕੈਬਨਿਟ ਕੋਲੀਗ ਹੁੰਦੇ ਆ ਉਹ ਸਾਰੇ ਜਾਂਦੇ ਹੀ ਹੈ ਤੇ ਉਹਦਾ ਇੱਕ ਪ੍ਰੋਸੈਸ ਹੁੰਦਾ ਹੈ ਕਿ MEA ਤੋਂ ਪਰਮਿਸ਼ਨ ਲਈ ਜਾਂਦੀ ਹੈ। ਉਹ ਯੂਜ਼ਲੀ ਕੋਈ ਮੇਜਰ ਰੀਜ਼ਨ ਨਹੀਂ ਹੁੰਦਾ ਕਿ MEA ਪਰਮਿਸ਼ਨ ਡਿਨਾਈ ਕਰੇ, ਕੋਈ ਖਾਸ ਤੌਰ ਤੇ ਕੋਈ ਜੇ ਸਿਕਿਉਰਿਟੀ ਦਾ ਕੰਸਰਨ ਹੋਵੇ ਤਾਂ।
ਹੂੰ
ਇਸ ਕਰਕੇ ਜੇ ਕੋਈ ਸਿਕਿਉਰਿਟੀ ਦੇ ਕੰਸਰਨ ਹੈ ਤਾਂ MEA ਜਿਹੜੇ ਸੂਬਿਆਂ ਦੇ ਜਿਹੜੀ ਇੰਟੈਲੀਜੈਂਸ ਹੈ ਜਾਂ ਜਿਹੜੀ ਉਹਨਾਂ ਦੀ ਕੋਈ ਵੀ ਪੁਲਿਸ ਡਿਪਾਰਟਮੈਂਟ ਹੈ, ਇਹਨਾਂ ਨੂੰ ਇਨਫੋਰਮ ਕਰ ਦਿੰਦਾ ਹੈ ਕਿ ਕਿਸੇ ਨਾ ਕਿਸੇ ਕਰਕੇ, ਕਿਉਂਕਿ ਜਿਹੜੇ ਸੀਐਮ ਭਗਵੰਤ ਮਾਨ ਹੈ ਉਹ ਜ਼ੈਡ ਪਲੱਸ ਪ੍ਰੋਟੈਕਟੀ ਹੈ, ਇਸ ਕਰਕੇ ਜੇ ਕੋਈ ਸਿਕਿਉਰਿਟੀ ਦਾ ਕੰਸਰਨ ਹੋਵੇ ਤਾਂ ਜ਼ਰੂਰ ਦੱਸ ਦਿੱਤਾ ਜਾਂਦਾ, otherwise by and large permission ਮਿਲ ਜਾਂਦੀ ਹੁੰਦੀ ਹੈ।
ਹੂੰ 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 ਹੂੰ
ਹੁਣ ਸੀਐਮ ਭਗਵੰਤ ਮਾਨ ਨੂੰ ਪਿਛਲੇ ਲਗਭਗ ਚਾਰ ਸਾਲਾਂ ਦੇ ਵਿੱਚ
ਔਰ ਵਿਨੇਸ਼, ਅਸੀਂ ਜੇ ਪਾਰਟਿਕੂਲਰਲੀ ਯੂਕੇ ਦਾ ਜ਼ਿਕਰ ਕਰੀਏ ਤੇ ਯੂਕੇ ਚ ਰੈਡੀਕਲ ਗਰੁੱਪਸ ਵੱਡੇ ਪੱਧਰ ਤੇ ਨੇ।
ਹਾਂ ਹਾਂ ਸਰ, ਦੇਖੋ ਯੂਕੇ ਹੋਵੇ, ਕੈਨੇਡਾ ਹੋਵੇ, ਰੈਡੀਕਲ ਗਰੁੱਪਸ ਤਾਂ ਇੱਥੇ ਬਹੁਤ ਵੱਡੇ ਪੱਧਰ ਤੇ ਹੈਗੇ ਹੈ।
ਹੂੰ ਹੂੰ ਹੂੰ
ਹਾਲਾਂਕਿ ਇਹ ਕੋਈ ਅਧਿਕਾਰਿਕ ਤੌਰ ਤੇ ਜਾਣਕਾਰੀ ਨਹੀਂ ਆਈ ਹੈ ਕਿ ਸਿਕਿਉਰਿਟੀ ਕੰਸਰਨ ਹੈ, ਪਰ ਯੂਜ਼ਲੀ ਇਹ ਹੁੰਦਾ ਹੈ ਕਿ ਜਦੋਂ ਕੋਈ ਸਿਕਿਉਰਿਟੀ ਕੰਸਰਨ ਹੋਵੇ ਤਾਂ ਜਿਹੜੀ MEA ਹੈ ਕਿ ਲੋਕਲ ਕਿਸੇ ਵੀ ਸੀਐਮ ਨੂੰ ਜਾਂ ਕਿਸੇ ਵੀ ਕੈਬਨਿਟ ਕੁਲੀਗ ਨੂੰ ਪਰਮਿਸ਼ਨ ਡਿਨਾਈ ਕਰ ਦਿੰਦਾ ਹੈ।
ਹੂੰ ਹੂੰ ਜੀ
ਤੇ ਯੂਕੇ ਵਗੈਰਾ ਵਿੱਚ ਆਬਵੀਅਸਲੀ ਰੈਡੀਕਲ ਗਰੁੱਪਸ ਹੈਗੇ ਆ, ਤਾਂ ਹੋ ਸਕਦਾ ਇਹ ਵੀ ਇੱਕ ਰੀਜ਼ਨ ਹੋਵੇ।
ਹੂੰ ਹੂੰ
ਹਾਲਾਂਕਿ ਇਹ ਅਸੀਂ ਅਧਿਕਾਰਿਕ ਤੌਰ ਤੇ ਜਾਣਕਾਰੀ ਨਹੀਂ ਦੇ ਰਹੇ, ਇਹ ਇੱਕ ਮੰਨਿਆ ਜਾ ਰਿਹਾ ਕਿ ਇੱਕ ਰੀਜ਼ਨ ਹੋ ਸਕਦਾ ਹੈ।
ਹੂੰ
ਜੀ ਸਰ।
ਹੂੰ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਵਿਨੇਸ਼ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਸੀਐਮ ਭਗਵੰਤ ਮਾਨ ਨੂੰ ਵਿਦੇਸ਼ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ ਹੈ। ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ ਯੂਕੇ ਜਾਣ ਦੇ ਲਈ ਪਰਮਿਸ਼ਨ ਨਹੀਂ ਦਿੱਤੀ, ਕਲੀਅਰੈਂਸ ਨਹੀਂ ਦਿੱਤੀ। ਹਾਲਾਂਕਿ ਯੂਕੇ, ਯੂਨਾਈਟਿਡ ਕਿੰਗਡਮ ਤੇ ਇਜ਼ਰਾਈਲ ਜਾਣਾ ਚਾਹੁੰਦੇ ਸੀ, ਕਿਉਂਕਿ ਮਾਰਚ ਦੇ ਮਹੀਨੇ 'ਚ ਪੰਜਾਬ 'ਚ ਇਨਵੈਸਟਮੈਂਟ ਸਮਿਟ ਵੱਡੇ ਪੱਧਰ ਤੇ ਹੋਣ ਜਾ ਰਿਹਾ ਹੈ ਤੇ ਵੱਖ-ਵੱਖ ਦੇਸ਼ਾਂ ਦਾ ਰੁਖ ਕਰ ਰਹੇ ਨੇ। ਹਾਲਾਂਕਿ ਪਿਛਲੇ ਸਾਲ ਜਾਪਾਨ ਦੌਰੇ ਤੇ ਵੀ ਗਏ ਸੀ, ਉੱਥੇ ਦਸ ਦਿਨ ਰਹੇ ਸੀ, ਵੱਖ-ਵੱਖ ਜੋ ਇਨਵੈਸਟਰਸ ਸੀ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਸੀ, ਸੱਦਾ ਦਿੱਤਾ ਗਿਆ ਸੀ ਕਿ ਉਹ ਇੰਡੀਆ ਆਉਣ, ਪੰਜਾਬ ਆਉਣ ਤੇ ਉੱਥੇ ਆ ਕੇ ਇਨਵੈਸਟ ਕਰਨ। ਤੇ ਹੁਣ ਇਸੀ ਮਕਸਦ ਦੇ ਤਹਿਤ ਉਹ ਬਾਹਰ ਜਾਣਾ ਚਾਹੁੰਦੇ ਸੀ, ਯੂਨਾਈਟਿਡ ਕਿੰਗਡਮ ਜਾਣਾ ਚਾਹੁੰਦੇ ਸੀ, ਹਾਲਾਂਕਿ ਇਜ਼ਰਾਈਲ ਵੀ ਜਾਣਾ ਚਾਹੁੰਦੇ ਸੀ, ਪਰ ਜੋ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਵੱਲੋਂ ਪਰਮਿਸ਼ਨ ਉਹਨਾਂ ਨੂੰ ਨਹੀਂ ਦਿੱਤੀ ਗਈ। ਤੇ ਇਸ ਤੋਂ ਪਹਿਲਾਂ ਦੋ ਹਜ਼ਾਰ ਚੌਵੀ ਦਾ ਮੈਂ ਜ਼ਿਕਰ ਕਰਾਂ ਤੇ ਇੰਡੀਅਨ ਹਾਕੀ ਟੀਮ ਦਾ ਜਦੋਂ ਵਰਲਡ ਕੱਪ ਸੀ ਤੇ ਉਦੋਂ ਵੀ ਉਹ ਇੰਡੀਅਨ ਹਾਕੀ ਟੀਮ ਨੂੰ ਚੀਅਰ ਅਪ ਕਰਨ ਦੇ ਲਈ ਜਾਣਾ ਚਾਹੁੰਦੇ ਸੀ, ਪਰ ਉਸ ਦੌਰਾਨ ਵੀ ਉਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ ਗਈ ਸੀ। ਪਰ ਹੁਣ ਵਜ੍ਹਾ ਕਲੀਅਰ ਨਹੀਂ ਹੋ ਪਾਈ ਕਿ ਸਿਕਿਉਰਿਟੀ ਦੇ ਕੰਸਰਨ ਨੇ ਜਾਂ ਫਿਰ ਹੋਰ ਕੋਈ ਵਜ੍ਹਾ ਹੈ, ਕਿਉਂਕਿ ਯੂਕੇ ਦਾ ਅਸੀਂ ਜ਼ਿਕਰ ਕਰਦੇ, ਯੂਕੇ 'ਚ ਰੈਡੀਕਲ ਗਰੁੱਪਸ ਵੱਡੇ ਪੱਧਰ ਤੇ ਮੌਜੂਦ ਨੇ, ਖਾਲਿਸਤਾਨੀ ਗਰੁੱਪ ਵੱਡੇ ਪੱਧਰ ਤੇ ਮੌਜੂਦ ਨੇ। ਅਸੀਂ ਦੇਖਿਆ ਸੀ ਕਿਸ ਤਰੀਕੇ ਨਾਲ ਉੱਥੇ ਜੋ ਇੰਡੀਅਨ ਐਮਬੈਸੀ ਹੈ ਉੱਥੇ ਵੀ ਕਈ ਵਾਰ ਉਸ ਨੂੰ ਨਿਸ਼ਾਨਾ ਰੈਡੀਕਲ ਗਰੁੱਪਸ ਦੇ ਵੱਲੋਂ ਬਣਾਇਆ ਜਾਂਦਾ ਹੈ। ਹਾਲਾਂਕਿ ਵਜ੍ਹਾ ਕਲੀਅਰ ਨਹੀਂ ਹੋ ਪਾਈ ਹੈ, ਮਿਨਿਸਟਰ ਆਫ ਐਕਸਟਰਨਲ ਅਫੇਅਰਸ ਨੇ ਆਫੀਸ਼ੀਅਲ ਸਟੇਟਮੈਂਟ ਆਪਣੀ ਜਾਰੀ ਨਹੀਂ ਕੀਤੀ ਕਿ ਕਿਸ ਵਜ੍ਹਾ ਕਰਕੇ ਜੋ ਹੈ ਉਹ ਸੀਐਮ ਭਗਵੰਤ ਮਾਨ ਨੂੰ ਕਲੀਅਰੈਂਸ ਨਹੀਂ ਦਿੱਤੀ ਗਈ। ਹਾਲਾਂਕਿ ਸਿਕਿਉਰਿਟੀ ਇੱਕ ਕੰਸਰਨ ਜੋ ਹੈ ਉਹ ਹੋ ਸਕਦਾ ਹੈ, ਇਹ ਰੀਜ਼ਨ ਮੰਨਿਆ ਜਾ ਰਿਹਾ ਹੈ। ਤੇ ਸੀਐਮ ਭਗਵੰਤ ਮਾਨ ਜਾਣਾ ਚਾਹੁੰਦੇ ਸੀ ਯੂਕੇ ਤੇ ਇਜ਼ਰਾਈਲ, ਪਰ ਉਹਨਾਂ ਨੂੰ ਉੱਥੇ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ ਕਿਉਂਕਿ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਵੱਲੋਂ ਕਲੀਅਰੈਂਸ ਨਹੀਂ ਦਿੱਤੀ।